ਬੰਦਾ ਕਿੰਨਾ ਮੁੱਲਵਾਨ ਸੀ, ਬੰਦਾ ਕਿੰਨੀ ਵੱਡੀ ਹਸਤੀ ਸੀ, ਇਹਦਾ ਪਤਾ ਉਦੋਂ ਲੱਗਦਾ ਜਦੋਂ ਉਹ ਤੁਰ ਜਾਂਦਾ। ਵੈਸੇ ਤਾਂ ਡਾਕਟਰ Manmohan Singh ਦੇ ਜਿਉਂਦੇ ਜੀ ਵੀ ਸਭ ਨੂੰ ਪਤਾ ਹੀ ਸੀ, ਸਿਰ ਤੋਂ ਕੰਮ ਲੈਣ ਵਾਲੇ ਲੋਕਾਂ ਨੂੰ, ਕਿ ਉਹ ਕਿੰਨੀ ਵੱਡੀ ਹਸਤੀ ਆ, ਪਰ 92 ਸਾਲ ਦੀ ਉਮਰ ਦੇ ਵਿੱਚ ਇਨਸਾਨ ਜਹਾਨ ਤੋਂ ਕੂਚ ਕਰ ਗਿਆ ਹੋਵੇ ਤੇ ਹੱਟੀ ਦੇ ਉੱਤੇ, ਭੱਠੀ ਦੇ ਉੱਤੇ, ਪੈੜ ਦੇ ਉੱਤੇ ਚੜ੍ਹ ਕੇ ਮਜ਼ਦੂਰੀ ਕਰਨ ਵਾਲੇ, ਰੇਹੜੀ ਫੜ੍ਹੀ ਲਾਉਣ ਵਾਲੇ ਨੂੰ, ਆਮ ਦੁਕਾਨਦਾਰ ਨੂੰ, ਆਮ ਸਧਾਰਨ ਰਿਕਸ਼ਾ ਖਿੱਚਣ ਵਾਲੇ ਨੂੰ ਵੀ ਇਸ ਗੱਲ ਦਾ ਦੁੱਖ ਆ ਕਿ ਇੰਨੀ ਵੱਡੀ ਮਹਾਨ ਹਸਤੀ ਤੁਰ ਗਈ, ਯਾਰ ਹਾਲੇ ਥੋੜ੍ਹਾ ਕੁ ਸਮਾਂ ਹੋਰ ਜਿਉ ਲੈਂਦੀ। ਕਈ ਲੋਕ ਐਸੇ ਹੁੰਦੇ ਆ ਜਿਹੜੇ ਇਸ ਧਰਤੀ ਦੇ ਉੱਤੇ ਇਉਂ ਲੱਗਦੇ ਵੀ ਭਾਈ ਇਹ ਭਾਰ ਕਿਹੜੀ ਗੱਲੋਂ ਬਣੇ ਆ, ਤੇ ਕਈ ਲੋਕਾਂ ਦੇ ਜਾਣ ਦੇ ਉੱਤੇ ਦੁੱਖ ਇਉਂ ਹੁੰਦਾ, ਭਾਵੇਂ 100 ਸਾਲ ਦੀ ਉਮਰ ਦੇ ਵਿੱਚ ਜਾਣ, ਕਿ ਯਾਰ ਜੇਕਰ ਇਹ ਥੋੜ੍ਹਾ ਸਮਾਂ ਹੋਰ ਜਿਉ ਲੈਂਦੇ ਤੇ ਭਾਵੇਂ ਸਾਨੂੰ ਨਹੀਂ ਸੀ ਜਾਣਦੇ ਪਰ ਚੰਗਾ ਲੱਗਦਾ ਸੀ, ਯਾਰ ਇਹ ਮਹਾਨ ਹਸਤੀ ਸਨ। ਤੇ ਡਾਕਟਰ Manmohan Singh ਸੱਚੀ ਮੁੱਚੀ ਮਹਾਨ ਹਸਤੀ ਸਨ। ਇਸ ਤੋਂ ਪਹਿਲਾਂ ਡਾਕਟਰ ਅਬਦੁਲ ਕਲਾਮ ਸਾਹਿਬ ਮਹਾਨ ਹਸਤੀ ਸਨ। ਸਾਡੇ ਕੋਲੇ ਮਹਾਨ ਹਸਤੀਆਂ ਮੁੱਕਦੀਆਂ ਤੇ ਖੁੱਸਦੀਆਂ ਜਾ ਰਹੀਆਂ, ਦੁੱਖ ਇਸ ਗੱਲ ਦਾ। ਤੁਸੀਂ ਆਪਦੇ ਆਲੇ ਦੁਆਲੇ ਝਾਤ ਮਾਰ ਕੇ ਦੇਖ ਲਓ, ਜਿਹੜੇ ਵੀ ਤੁਹਾਡੇ ਪਿੰਡ, ਨਗਰ, ਖੇੜੇ, ਸ਼ਹਿਰ, ਸੂਬੇ ਦੇ ਵਿੱਚ ਵੱਡੀਆਂ ਹਸਤੀਆਂ ਜਿਹਨੂੰ ਤੁਸੀਂ ਮੰਨਦੇ ਸਾਂ, ਉਹਨਾਂ ਵਰਗੀਆਂ ਹੁਣ ਹਨ ਕਿ ਨਹੀਂ ਹਨ, ਇਹਦੇ ਬਾਰੇ ਆਪੇ ਦੇਖ ਲਓ। ਡਾਕਟਰ Manmohan Singh ਤੁਰ ਗਏ, ਪਰ ਉਹਨਾਂ ਦੀਆਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਅੱਜ ਜ਼ਿਹਨ ਦੇ ਵਿੱਚ ਆ ਰਹੀਆਂ। ਬਤੌਰ ਪੱਤਰਕਾਰ ਜਦੋਂ ਖਬਰਾਂ ਪੜ੍ਹਦੇ ਹਾਂ, ਜਦੋਂ ਉਹਨਾਂ ਦੇ ਬਾਰੇ ਜਾਣਦੇ ਹਾਂ, ਤਾਂ ਹੈਰਾਨੀ ਹੁੰਦੀ ਹੈ ਕਿ ਇੰਨੀ ਵੱਡੀ ਮਹਾਨ ਹਸਤੀ ਤੇ ਇੰਨੀ ਸਾਦੀ ਤੇ ਇੰਨੀ ਚੁੱਪ ਕੀਤੀ ਸ਼ਖਸੀਅਤ ਕੋਈ ਕਿਵੇਂ ਹੋ ਸਕਦਾ। ਡਾਕਟਰ Manmohan Singh ਨੂੰ ਮੌਨ ਮੋਹਨ ਸਿੰਘ ਕਹਿੰਦੇ ਹੁੰਦੇ ਸੀ। ਜਦੋਂ ਕਾਂਗਰਸ ਦੀ ਸਰਕਾਰ ਸੀ, UPA ਸਰਕਾਰ ਸੀ, ਉਦੋਂ ਵਿਰੋਧੀ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਮੌਨ ਮੋਹਨ ਆ, ਯਾਨੀ ਕਿ ਮੌਨ ਰਹਿਣ ਵਾਲਾ ਮੋਹਨ ਆ, ਇਹ ਚੁੱਪ ਰਹਿੰਦਾ, ਇਹ ਬੋਲਦਾ ਨਹੀਂ, ਵੱਖ-ਵੱਖ ਮੁੱਦਿਆਂ ਦੇ ਉੱਤੇ ਵਿਰੋਧੀਆਂ ਦਾ ਉੱਤਰ ਕਿਉਂ ਨਹੀਂ ਦਿੰਦਾ। ਪਰ ਉਹਨਾਂ ਦੀ ਚੁੱਪ ਦੇ ਵਿੱਚ ਸਾਰਾ ਕੁਝ ਲੁਕਿਆ ਹੋਇਆ ਸੀ। ਉਹ ਮੌਨ ਮੋਹਨ ਸਿੰਘ ਤਾਂ ਪੱਕੇ ਤੌਰ ਤੇ ਮੌਨ ਹੋ ਗਏ, ਪਰ ਜਿਹੜੇ ਰੌਲਾ ਪਾਉਣ ਵਾਲੇ ਆ, ਅੱਜ ਉਹਨਾਂ ਦਾ ਕਿਰਦਾਰ ਕਿੱਥੇ ਆ? ਅੱਜ ਉਹ ਦੇਸ਼ ਦੇ ਲਈ ਕਿੰਨੀ ਕੁ ਤਰੱਕੀ ਦੀ ਗੱਲ ਕਰਦੇ ਆ? ਮੈਂ ਉਹਨਾਂ ਦੀਆਂ ਡਿਗਰੀਆਂ ਪੜ੍ਹਨ ਲੱਗ ਗਿਆ ਡਾਕਟਰ Manmohan Singh ਦੀਆਂ। ਉਹਨਾਂ ਨੇ ਆਹ ਵੀ ਡਿਗਰੀ ਕੀਤੀ, ਉਹਨਾਂ ਨੇ ਆਹ ਵੀ ਡਿਗਰੀ ਕੀਤੀ, ਡਿਗਰੀਆਂ, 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 ਡਿਗਰੀਆਂ। ਇਹਨਾਂ ਦੀਆਂ ਡਿਗਰੀਆਂ ਡਾਕਟਰ Manmohan Singh ਦੀਆਂ ਮੇਰੇ ਕੋਲ ਪੜ੍ਹੀਆਂ ਨਹੀਂ ਗਈਆਂ, ਸਾਹ ਚੜ੍ਹਦਾ ਤੇ ਕਿਸੇ ਦੀ ਡਿਗਰੀ ਲੱਭਦੀ ਨਹੀਂ। ਕਮਾਲ ਇਸ ਗੱਲ ਦੀ ਆ। ਇੱਕ ਉਹ ਬੰਦਾ ਜਿਹੜਾ ਕਿ ਚੁੱਪ ਦੇ ਵਿੱਚ ਸਾਰਾ ਕੁਝ ਲਪੇਟ ਗਿਆ, ਇੱਕ ਉਹ ਬੰਦਾ ਜਿਹੜਾ ਕਿ ਬਹੁਤ ਕੁਝ ਬੋਲ ਕੇ ਕਈ ਸਵਾਲ ਖੜ੍ਹੇ ਕਰ ਦਿੰਦਾ। ਸ਼ਖਸੀਅਤ ਸ਼ਖਸੀਅਤ ਦੇ ਵਿੱਚ ਫਰਕ ਹੁੰਦਾ। ਇੱਕ ਦੀ ਡਿਗਰੀ ਲੱਭਦੀ ਨਹੀਂ, ਇੱਕ ਦੀ ਡਿਗਰੀ ਗਿਣੀ ਨਹੀਂ ਜਾਂਦੀ। ਇੱਕ ਦਾ ਇੰਨਾ ਵੱਡਾ ਤਜਰਬਾ ਡਾਕਟਰ Manmohan Singh ਦਾ ਕਿ ਉਹ ਪ੍ਰੋਫੈਸਰ ਵੀ ਰਹੇ, ਉਹ ਵਿੱਤ ਕਮਿਸ਼ਨ ਦੇ ਵਿੱਚ ਚੇਅਰਮੈਨ ਵੀ ਰਹੇ, ਉਹ ਗਵਰਨਰ ਵੀ ਰਹੇ RBI ਦੇ, ਉਹ ਭਾਰਤ ਦੇ ਪ੍ਰਧਾਨ ਮੰਤਰੀ ਵੀ ਰਹੇ, 6 ਵਾਰ ਰਾਜ ਸਭਾ ਦੇ ਮੈਂਬਰ ਵੀ ਰਹੇ। ਇਹ ਦੇਖੋ ਕਿੰਨੀ ਵੱਡੀ ਹਸਤੀ ਆ ਪੰਜਾਬੀਆਂ ਲਈ, ਸਾਡੇ ਸਿੱਖਾਂ ਲਈ, ਸਮੂਹ ਦੇਸ਼ ਵਾਸੀਆਂ ਲਈ ਕਿੰਨੇ ਮਾਣ ਦੀ ਗੱਲ ਆ। ਸ਼ਾਇਦ ਤੁਹਾਨੂੰ ਯਾਦ ਨਾ ਹੋਵੇ ਜਾਂ ਚੇਤੇ ਵੀ ਆ ਕਿ ਪਾਕਿਸਤਾਨ ਦੇ ਵਿੱਚ ਲਹਿੰਦੇ ਪੰਜਾਬ ਦੇ ਵਿੱਚ ਉਹਨਾਂ ਦਾ ਪਿੰਡ ਹੈ, ਜੇ ਮੈਂ ਗਲਤ ਨਾ ਹੋਵਾਂ ਤਾਂ ਗਾਹ ਪਿੰਡ ਦਾ ਨਾਂ। ਉਸ ਪਿੰਡ ਦੇ ਵਿੱਚ ਜਿਹੜਾ ਸਕੂਲ ਆ, ਡਾਕਟਰ Manmohan Singh ਦੇ ਨਾਂ ਦੇ ਉੱਤੇ ਉਹਦਾ ਨਾਂ ਰੱਖਿਆ ਹੋਇਆ, ਮਨਮੋਹਨ ਸਿੰਘ ਬੁਆਏਜ਼ ਸਕੂਲ ਉਹਦਾ ਨਾਂ ਹੈਗਾ। ਜਦੋਂ ਡਾਕਟਰ Manmohan Singh ਪ੍ਰਧਾਨ ਮੰਤਰੀ ਬਣੇ ਸੀ, ਉਦੋਂ ਇਹ ਮਾਣ ਉੱਥੇ ਦਿੱਤਾ ਗਿਆ ਸੀ, ਕਿਉਂਕਿ ਉੱਥੇ ਲਹਿੰਦੇ ਪੰਜਾਬ ਵਾਲਿਆਂ ਨੂੰ ਵੀ ਇੰਨਾ ਚਾਅ ਚੜ੍ਹਿਆ ਸੀ। ਡਾਕਟਰ Manmohan Singh ਦੇ ਬਾਰੇ ਬਹੁਤ ਸਾਰੀਆਂ ਗੱਲਾਂ ਚਲੋ ਆਪਾਂ ਜਾਣਦੇ ਹਾਂ, ਪਰ ਕੁਝ ਕੁ ਗੱਲਾਂ ਜਿਹੜੀਆਂ, ਪ੍ਰਧਾਨ ਮੰਤਰੀ ਬਣਨ ਦੇ ਬਾਵਜੂਦ 800 ਮਰੂਤੀ ਉਹਨਾਂ ਦੀ ਪਹਿਲੀ ਪਸੰਦ ਸੀ ਤੇ ਉਹਨਾਂ ਦੇ PM house ਦੇ ਵਿੱਚ ਉਹ ਖੜ੍ਹੀ ਰਹਿੰਦੀ ਸੀ। ਕਦੇ-ਕਦੇ ਉਹ ਉਹਦੇ ਵਿੱਚ ਵੀ ਸਫ਼ਰ ਕਰਦੇ ਸੀ।
ਉਹਨਾਂ ਦੀ ਸਾਦਗੀ ਦੇ ਉੱਤੇ ਕਈ ਵਾਰ ਟਿੱਪਣੀ ਹੁੰਦੀ ਸੀ, ਪਰ ਉਹ ਇਹਦੀ ਪਰਵਾਹ ਨਹੀਂ ਸੀ ਕਰਦੇ। ਉਹਨਾਂ ਦੇ ਸ਼ੇਅਰ ਤੇ ਉਹਨਾਂ ਦੇ ਘੱਟ ਬੋਲਣ ਦੇ ਨਾਲ ਹੀ ਚੁੱਪ ਵਿਰੋਧੀ ਇਵੇਂ ਕਰ ਜਾਂਦੇ ਸਨ ਜਿਵੇਂ ਕਿ ਅੱਜ ਰੌਲਾ ਪਾਉਣ ਦੇ ਬਾਵਜੂਦ ਵੀ ਨਹੀਂ ਹੁੰਦੇ। ਉਹ ਕੀ ਕਰਦੇ ਸੀ? ਉਹਨਾਂ ਨੇ ਇੱਕ ਵਾਰੀ ਸੁਸ਼ਮਾ ਸਵਰਾਜ ਨੂੰ ਸ਼ੇਰ ਦਾ ਉੱਤਰ ਸ਼ੇਰ ਦੇ ਵਿੱਚ ਦੇ ਕੇ ਬਿਲਕੁਲ ਚੁੱਪ ਕਰਾਤਾ ਸੀ। ਜੇ ਮੈਂ ਗਲਤ ਨਾ ਹੋਵਾਂ ਤੇ ਕੋਲਾ ਵੰਡ ਦਾ ਮਾਮਲਾ ਸੀ ਇੱਕ ਵਾਰੀ ਵੀ ਬਲਾਕ ਗਲਤ ਵੰਡੇ ਆ ਯੂਪੀਏ ਦੀ ਸਰਕਾਰ ਨੇ, ਵਿਰੋਧੀਆਂ ਨੇ ਵਿਰੋਧ ਬੜਾ ਕੀਤਾ, ਉਹਨਾਂ ਨੇ ਉਦੋਂ ਵੀ ਇੱਕ ਸ਼ੇਅਰ ਪੇਸ਼ ਕੀਤਾ ਸੀ। ਇੱਕ ਵਾਰ ਨੋਟਾਂ ਬਦਲੇ ਵੋਟ, ਇਸ ਮੁੱਦੇ ਦੇ ਉੱਤੇ ਲੋਕ ਸਭਾ ਦੇ ਵਿੱਚ ਭਖਵੀਂ ਬਹਿਸ ਹੋਈ, ਬੜੀ ਭਰਵੀਂ ਬਹਿਸ ਹੋਈ। ਉਦੋਂ ਸੁਸ਼ਮਾ ਸਵਰਾਜ ਨੇ ਗੱਲ ਕਹੀ ਸੀ, ਜਿਹੜੇ ਕਿ ਉਦੋਂ ਆਪਾਂ ਜਾਣਦੇ ਕਿ ਬਹੁਤ ਵੱਡੇ ਨੇਤਾ ਸੀ, ਹੁਣ ਦੁਨੀਆ ਦੇ ਉੱਤੇ ਨਹੀਂ। ਉਹ ਕਹਿੰਦੇ, "तू इधर उधर की बात ना कर, ये बता के काफिला क्यों लूटा?" ਤੇ ਡਾਕਟਰ ਮਨਮੋਹਨ ਸਿੰਘ ਨੇ ਉੱਤਰ ਦਿੱਤਾ ਸੀ, "माना कि तेरी दीद के काबिल नहीं हूं मैं, माना कि तेरी दीद के काबिल नहीं हूं मैं, तू मेरा शौक देख, मेरा इंतज़ार तो देख।" ਇਹ ਡਾਕਟਰ ਮਨਮੋਹਨ ਸਿੰਘ ਸੀ। ਤੇ ਜਦੋਂ ਉਹਨਾਂ ਨੇ ਇਹ ਗੱਲ ਕਹੀ ਸੀ ਤੇ ਸਾਰਾ ਪੰਡਾਲ ਜਾਂ ਕਹਿ ਲਈਏ ਸਾਰੀ ਹੀ ਸੰਸਦ ਮੇਜ਼ ਦੇ ਉੱਤੇ ਇਸ ਤਰੀਕੇ ਨਾਲ ਥਾਪੜ ਥਾਪੜ ਕੇ ਤੇ ਖੁਸ਼ੀ ਮਨਾਉਣ ਲੱਗ ਪਈ ਸੀ ਵੀ ਇਹ ਡਾਕਟਰ ਮਨਮੋਹਨ ਸਿੰਘ ਦਾ ਇੱਕ ਗੁੱਝਿਆ ਤੇ ਲੁਕਿਆ ਹੋਇਆ ਤੇ ਛੁਪਿਆ ਹੋਇਆ ਰਾਜ਼ ਵੀ ਆ, ਇਹ ਸ਼ਖਸੀਅਤ ਦਾ ਪਹਿਲੂ ਵੀ ਆ ਕਿ ਉਹ ਆਪਣੇ ਸ਼ੇਰ ਦੇ ਨਾਲ ਹੀ ਨਿਰਉੱਤਰ ਕਿਵੇਂ ਕਰ ਗਏ। 27 ਅਗਸਤ 2012 ਦਾ ਦੌਰ ਸੀ, ਵੇਲਾ ਸੀ ਉਹ। ਉਸ ਵੇਲੇ ਕੋਲਾ ਬਲਾਕ ਵੰਡ ਦੇ ਮਾਮਲੇ ਦੇ ਉੱਤੇ ਤੇ ਵਿਰੋਧੀਆਂ ਨੇ ਬੜਾ ਘੇਰਿਆ ਕਾਂਗਰਸ ਨੂੰ। ਪ੍ਰਧਾਨ ਮੰਤਰੀ ਤੇ ਸਵਾਲ ਹੋਣ ਲੱਗੇ, ਚੁੱਪ ਕਿਉਂ ਆ, ਉੱਤਰ ਦਿਓ, ਉੱਤਰ ਦਿਓ, ਉੱਤਰ ਦਿਓ, ਵਿਰੋਧਤਾ ਹੋ ਰਹੀ ਆ, ਵਾਕ ਆਊਟ ਹੋ ਰਿਹਾ। ਉਦੋਂ ਪ੍ਰਧਾਨ ਮੰਤਰੀ ਸਾਹਿਬ ਚੁੱਪ ਰਹੇ। ਡਾਕਟਰ ਮਨਮੋਹਨ ਸਿੰਘ ਬਾਹਰ ਆਏ, ਪੱਤਰਕਾਰਾਂ ਨੇ ਸਵਾਲ ਕੀਤਾ, ਤੁਸੀਂ ਚੁੱਪ ਕਿਉਂ ਆ? ਉਹਨਾਂ ਨੇ ਕਿਹਾ ਜੀ ਕਿ हज़ारों जवाबों से अच्छी है मेरी चुप, हज़ारों जवाबों से अच्छी है मेरी चुप, यानी कि खामोशी, ना जाने कितने सवालों की आबरू रखी हुई है। ਉਹ ਕਹਿੰਦੇ ਵੀ ਹਜ਼ਾਰਾਂ ਸਵਾਲਾਂ ਤੋਂ ਅੱਛੀ, ਹਜ਼ਾਰਾਂ ਜਵਾਬਾਂ ਤੋਂ ਅੱਛੀ, ਚੰਗੀ ਮੇਰੀ ਚੁੱਪ ਆ, ਪਤਾ ਨਹੀਂ ਕਿੰਨੇ ਕੁ ਸਵਾਲਾਂ ਦੀ ਇਹਨੇ ਆਬਰੂ ਰੱਖ ਲਈ ਆ। ਜਾਣਦੇ ਸਾਰਾ ਕੁਝ ਸੀ ਪਰ ਚੁੱਪ ਰਹਿੰਦੇ ਸੀ। ਉਹਨਾਂ ਦੀ ਚੁੱਪ ਦੇ ਵਿੱਚ ਸਾਰਾ ਕੁਝ ਲੁਕਿਆ ਸੀ। ਫਿਰ ਮੈਨੂੰ ਚੰਗੀ ਤਰ੍ਹਾਂ ਚੇਤੇ ਆ, ਕਿਉਂਕਿ ਆਪਾਂ ਪੜ੍ਹਦੇ ਰਹਿੰਦੇ ਆ, ਕਿ ਉਹਨਾਂ ਨੇ ਜਦੋਂ ਇੱਕ ਵਾਰੀ ਰਾਜੀਵ ਗਾਂਧੀ ਦੇ ਨਾਲ ਬੈਠ ਕੇ ਗੱਲਬਾਤ ਹੋ ਰਹੀ, ਉਹਨਾਂ ਨੇ ਆਪਣੀ ਪ੍ਰੈਜੈਂਟੇਸ਼ਨ ਪੇਸ਼ ਕੀਤੀ, ਉਹਦਾ ਵਿੱਤ ਕਮਿਸ਼ਨ ਦੀ ਗੱਲ ਸੀ। ਇਹ ਵਿੱਤ ਕਮਿਸ਼ਨ ਦੇ ਵਾਈਸ ਪ੍ਰੈਜ਼ੀਡੈਂਟ ਸੀ ਮੇਰਾ ਖਿਆਲ, ਤੇ ਰਾਜੀਵ ਗਾਂਧੀ ਹੋਰੀ ਇਹ ਚਾਹੁੰਦੇ ਸੀ ਕਿ ਅਸੀਂ ਇਹ ਕਰੀਏ ਜੀ ਕਿ ਸ਼ਹਿਰੀ ਖੇਤਰ ਦੇ ਵਿਕਾਸ ਦੇ ਲਈ ਯੋਜਨਾ ਉਲੀਕੀਏ। ਡਾਕਟਰ ਮਨਮੋਹਨ ਸਿੰਘ ਕਹਿੰਦੇ ਨਾ, ਪੇਂਡੂ ਵਿਕਾਸ ਦੀ ਪਹਿਲਾਂ ਗੱਲ ਕਰਨੀ ਆ, ਪਹਿਲਾਂ ਪਿੰਡਾਂ ਦੀਆਂ ਲਿੰਕ ਸੜਕਾਂ, ਪਹਿਲਾਂ ਪਿੰਡਾਂ ਦਾ ਜੀਵਨ ਸੁਧਾਰ ਹੋਣਾ ਚਾਹੀਦਾ। ਰਾਜੀਵ ਗਾਂਧੀ ਹੋਰੀ ਇਹ ਗੱਲ ਕਹਿੰਦੇ ਸੀ ਕਿ ਨਹੀਂ, ਪਹਿਲਾਂ ਸ਼ਹਿਰਾਂ ਦੇ ਵਿੱਚ ਮਾਲ ਬਣਨੇ ਚਾਹੀਦੇ, ਸੜਕਾਂ ਬਣਨੀਆਂ ਚਾਹੀਦੀਆਂ, ਹਾਈਵੇ ਬਣਨੇ ਚਾਹੀਦੇ ਆ। ਉਦੋਂ ਫਿਰ ਆਰਗੂਮੈਂਟ ਹੋਈ, ਚਲੋ ਰਾਜੀਵ ਗਾਂਧੀ ਦੀ ਪੁੱਗ ਜਾਣੀ ਸੀ ਉਦੋਂ। ਉਦੋਂ ਫਿਰ ਪੱਤਰਕਾਰਾਂ ਨੇ ਸਵਾਲ ਕੀਤਾ ਸੀ ਰਾਜੀਵ ਗਾਂਧੀ ਹੋਰਾਂ ਨੂੰ। ਉਹਨਾਂ ਨੇ ਇਹ ਗੱਲ ਕਹਿਤੀ, ਉਹ ਕਹਿੰਦੇ ਜੀ ਕਿ ਦੇਖੋ, ਸਾਡੇ ਕੋਲੇ ਨਾ ਇੱਕ ਜਿਹੜਾ ਹੈਗਾ ਕਾਰਟੂਨਾਂ ਦਾ ਜਾਂ ਕਹਿ ਦਈਏ ਵੀ ਭਾਈ ਇਹੋ ਜਿਹੇ ਲੋਕਾਂ ਦਾ ਇੱਕ ਸਮੂਹ ਵੀ ਹੈਗਾ ਜਿਹੜਾ ਕਿ ਐਵੇਂ ਆਰਗੂਮੈਂਟ ਜੀ ਕਰਦਾ ਹੈਗਾ, ਸਾਡੇ ਕੋਲੇ ਇਦਾਂ ਦੇ ਲੋਕ ਵੀ ਹੈਗੇ ਆ। ਜਦੋਂ ਉੱਥੇ ਆਰਗੂਮੈਂਟ ਹੋਈ ਸੀ ਤਾਂ ਡਾਕਟਰ ਮਨਮੋਹਨ ਸਿੰਘ ਗੁੱਸੇ ਦੇ ਵਿੱਚ ਆ ਗਏ।
ਉਹਨਾਂ ਨੇ ਆਪਣੇ ਸਾਥੀ ਨੂੰ ਨਾਲ ਦੇ ਨੂੰ ਕਿਹਾ ਜੀ ਕਿ ਮੈਂ ਤਾਂ ਨਾ ਹੁਣ ਜੋਕਰ ਨਹੀਂਗਾ ਮੈਂ, ਇਹ ਮੈਨੂੰ ਜੋਕਰ ਕਹਿੰਦੇ, ਕਾਰਟੂਨ ਕਹਿੰਦੇ ਸਾਨੂੰ ਅਸਿੱਧੇ ਤਰੀਕੇ ਨਾਲ, ਮੈਂ ਅਸਤੀਫਾ ਦੇ ਦੇਣਾ। ਨਾਲ ਦੇ ਸਾਥੀ ਨੇ ਗੱਲ ਕਹੀ ਕਿ ਜੇਕਰ ਡਾਕਟਰ ਸਾਹਿਬ ਤੁਸੀਂ ਹੁਣ ਅਸਤੀਫਾ ਦਿੱਤਾ ਨਾ ਤੇ ਫਿਰ ਦੇਸ਼ ਦਾ ਬਹੁਤ ਵੱਡਾ ਨੁਕਸਾਨ ਹੋਣਾ। ਇੰਨੀ ਗੱਲ ਸੁਣ ਕੇ ਡਾਕਟਰ ਮਨਮੋਹਨ ਸਿੰਘ ਨੇ ਅਪਮਾਨ ਦਾ ਘੁੱਟ ਭਰ ਲਿਆ, ਪੀ ਲਿਆ ਤੇ ਉਹ ਉਸ ਅਹੁਦੇ ਦੇ ਉੱਤੇ ਬੈਠੇ ਰਹੇ ਆ। ਇਹ ਡਾਕਟਰ ਮਨਮੋਹਨ ਸਿੰਘ ਦੀ ਸ਼ਖਸੀਅਤ ਸੀ। ਇਹ ਡਾਕਟਰ ਮਨਮੋਹਨ ਸਿੰਘ ਆ ਜਿਹੜੇ, ਉਹ ਕਮਾਲ ਦੀ ਹਸਤੀ ਸੀਗੇ। ਸੋ ਗੱਲ ਅਸਲ ਦੇ ਵਿੱਚ ਇਹ ਆ ਕਿ ਉਹਨਾਂ ਨੇ ਜਦੋਂ, ਮੈਨੂੰ ਚੰਗੀ ਤਰ੍ਹਾਂ ਯਾਦ ਆ, ਮੈਂ ਥੋੜ੍ਹਾ ਜਿਹਾ ਵੇਰਵਾ ਵੀ ਹੈਗਾ ਕਿ ਮੇਰਾ ਖਿਆਲ ਵੀ 3 ਜਨਵਰੀ ਤੇ 2014 ਦਾ ਵੇਲਾ ਸੀ ਜਦੋਂ ਉਹਨਾਂ ਨੇ ਆਖਰੀ ਵਾਰ ਪ੍ਰੈਸ ਕਾਨਫਰੰਸ ਕੀਤੀ ਸੀ। ਇਹ ਪ੍ਰਧਾਨ ਮੰਤਰੀ ਦੇ ਤੌਰ ਦੇ ਉੱਤੇ ਬੜੀ ਵੱਡੀ ਗਿਣਤੀ ਦੇ ਵਿੱਚ ਪ੍ਰੈਸ ਕਾਨਫਰੰਸਾਂ ਕਰਦੇ ਰਹੇ ਆ, ਪੱਤਰਕਾਰਾਂ ਦੇ ਸਵਾਲਾਂ ਦੇ ਉੱਤਰ ਦਿੱਤੇ। ਤੇ ਜਦੋਂ ਉਹਨਾਂ ਨੇ ਆਖਰੀ ਵਾਰ ਪ੍ਰੈਸ ਕਾਨਫਰੰਸ ਕੀਤੀ ਬਤੌਰ ਪ੍ਰਧਾਨ ਮੰਤਰੀ 3 ਜਨਵਰੀ 2014 ਨੂੰ, ਉਦੋਂ ਪੱਤਰਕਾਰਾਂ ਨੇ ਸਵਾਲ ਕੀਤਾ ਤੇ 62 ਸਵਾਲ ਅਨਸਕ੍ਰਿਪਟਡ ਸੀ, ਜਿਹੜੇ ਕਿ ਪਹਿਲਾਂ ਨਹੀਂ ਸੋਚੇ ਹੋਏ ਸੀ ਕਿਸੇ ਨੇ, ਨਾ ਕੋਈ ਦੱਸੀ ਸੀ ਨਾ ਗੱਲ ਪੁੱਛੀ ਸੀ। ਤੁਸੀਂ ਵੈਸੇ ਕਿਸੇ ਪ੍ਰਧਾਨ ਮੰਤਰੀ ਸਾਹਿਬ ਨੂੰ ਜਾਂ ਮੁੱਖ ਮੰਤਰੀ ਨੂੰ ਬਿਨਾਂ ਦੱਸੇ ਕਿ ਮੈਂ ਕੀ ਸਵਾਲ ਕਰੂੰਗਾ ਕਦੇ ਪ੍ਰੈਸ ਕਾਨਫਰੰਸ 'ਚ ਬੈਠ ਕੇ ਵੇਖੋ। ਪਰ ਉਹਨਾਂ ਨੇ 62 ਸਵਾਲਾਂ ਦੇ ਉੱਤਰ ਇਹੋ ਜਿਹੇ ਦਿੱਤੇ ਜਿਹੜੇ ਕਿ ਪਹਿਲਾਂ ਉਲੀਕੇ ਨਹੀਂ ਸੀ ਗਏ। ਤੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੈਨੂੰ ਮੀਡੀਆ ਇਹ ਗੱਲ ਕਹਿੰਦਾ ਰਿਹਾ, ਵਿਰੋਧੀ ਇਹ ਗੱਲ ਕਹਿੰਦੇ ਰਹੇ ਕਿ ਤੂੰ ਕਮਜ਼ੋਰ ਪ੍ਰਧਾਨ ਮੰਤਰੀ ਆ, ਪਰ ਇਤਿਹਾਸ ਮੇਰੇ ਬਾਰੇ ਸਾਰੀ ਗੱਲ ਦਾ ਫੈਸਲਾ ਕਰੂਗਾ ਕਿ ਮੈਂ ਕਮਜ਼ੋਰ ਸੀ ਕਿ ਮੇਰੀ ਚੁੱਪ ਮੇਰੀ ਤਾਕਤ ਸੀ। ਤੇ ਸੱਚੀ ਮੁੱਚੀ ਡਾਕਟਰ ਮਨਮੋਹਨ ਸਿੰਘ ਦੁਨੀਆ ਦੇ ਉੱਤੇ ਭਾਵੇਂ ਨਹੀਂ, ਪਰ ਉਹਨਾਂ ਦੀ ਚੁੱਪ ਉਹਨਾਂ ਦੀ ਤਾਕਤ ਸੀ। ਸਾਜ਼ਿਸ਼ਾਂ ਉਹਨਾਂ ਦੇ ਖਿਲਾਫ ਵੀ ਹੋਈਆਂ। ਜਦੋਂ ਉਹ ਪ੍ਰਧਾਨ ਮੰਤਰੀ ਬਣਾਏ ਗਏ, ਉਹ ਇਸ ਕਰਕੇ ਬਣਾਏ ਗਏ ਕਿਉਂਕਿ ਉਸ ਵੇਲੇ ਕੋਈ ਹੋਰ ਚਿਹਰਾ ਨਹੀਂ ਸੀ, ਉਸ ਵੇਲੇ ਆਗਿਆਕਾਰੀ ਚਿਹਰਾ ਵੀ ਨਹੀਂ ਸੀ। ਤੁਸੀਂ ਸੋਚ ਕੇ ਦੇਖੋ, ਜੇ ਤੁਸੀਂ ਕਿਸੇ ਨੂੰ ਕਿਸੇ ਅਹੁਦੇ ਦੇ ਉੱਤੇ ਬਿਠਾਇਆ ਹੋਵੇ ਤੇ ਬਾਅਦ ਦੇ ਵਿੱਚ ਤੁਹਾਨੂੰ ਪਰੇ ਕਰਕੇ ਗੱਲ ਕਹਿਣਾ ਵੀ ਹੁਣ ਸਾਰੀ ਤਾਕਤ ਮੇਰੇ ਕੋਲ ਆ, ਪਰ ਉਹਨਾਂ ਨੂੰ ਜਦੋਂ ਕਿਹਾ ਗਿਆ ਉਹ ਪਰੇ ਹੋ ਗਏ, ਜਦੋਂ ਕਿਹਾ ਗਿਆ ਉਹ ਅਹੁਦੇ ਦੇ ਉੱਤੇ ਬੈਠੇ ਰਹੇ। ਉਹਨਾਂ ਨੇ ਬੜਾ ਕੁਝ ਦੇਖਿਆ, ਬੜਾ ਕੁਝ ਅੰਦਰ ਪੀ ਲਿਆ ਤੇ ਸਾਦਗੀ ਇੰਨੀ ਵੀ ਡਾਕਟਰ ਮਨਮੋਹਨ ਸਿੰਘ ਦੀ ਧਰਮ ਪਤਨੀ ਸਤਿਕਾਰਯੋਗ ਜਿਹੜੇ ਨੇ, ਉਹ ਵੀ ਸਾਦਗੀ ਦੀ ਇੱਕ ਮੂਰਤ। ਦੁਨੀਆ ਤੋਂ ਸਭ ਨੇ ਚਲੇ ਜਾਣਾ, ਪਰ ਬੰਦੇ ਮੁੜ ਕੇ ਨਹੀਂ ਆਉਂਦੇ ਤੇ ਕੰਮ ਦੇ ਬੰਦੇ ਸੱਚੀ ਮੁੱਚੀ ਮੁੜ ਕੇ ਨਹੀਂ ਆਉਂਦੇ। ਡਾਕਟਰ ਮਨਮੋਹਨ ਸਿੰਘ ਨੂੰ ਅੱਜ ਪੂਰਾ ਦੇਸ਼ ਨਹੀਂ ਪੂਰੀ ਦੁਨੀਆ ਚੇਤੇ ਕਰ ਰਹੀ ਆ। ਉਹ ਕਿਵੇਂ ਵਿੱਤੀ ਸੁਧਾਰਾਂ ਵਾਲੇ ਸੀ, ਕਿੰਨੇ ਵੱਡੇ ਪ੍ਰੋਫੈਸਰ ਸੀ, ਕਿੰਨੇ ਵੱਡੇ ਵੱਡੇ ਖੋਜਾਰਥੀ ਸੀ, ਕਿੰਨੇ ਵੱਡੇ ਉਹ ਰਾਜਨੀਤਿਕ ਵਿਅਕਤੀ ਹੋ ਨਿਬੜੇ ਤੇ ਉਹਨਾਂ ਨੇ ਕਿਸ ਤਰੀਕੇ ਦੇ ਨਾਲ ਦੇਸ਼ ਦੇ ਵਿੱਚ ਨਵੀਆਂ ਪੈੜਾਂ ਪਾਈਆਂ। ਇਹ ਜਿਹੜੇ ਸਿਰ ਤੋਂ ਕੰਮ ਲੈਣ ਵਾਲੇ ਆ ਉਹ ਤਾਂ ਜਾਣ ਸਕਦੇ ਆ, ਜਿਹਨਾਂ ਨੂੰ ਪਸੰਦ ਹੀ ਖੌਰੂ ਆ, ਉਧਰ ਖੌਰੂ ਪਾ ਲਿਆ, ਉਧਰ ਖੌਰੂ ਪਾ ਲਿਆ, ਇਹ ਉਹਨਾਂ ਦੇ ਸਮਝਣ ਵਾਲੀਆਂ ਗੱਲਾਂ ਨਹੀਂ। ਸੋ ਸਾਨੂੰ ਇਸ ਗੱਲ ਦਾ ਦੁੱਖ ਚਲੇ ਗਏ ਆ। ਧੋਖਾ ਸਭ ਨਾਲ ਹੁੰਦਾ, ਪਰ ਉਹਨਾਂ ਨੇ ਜਿਵੇਂ ਸਿਰੜ ਦੇ ਨਾਲ ਮੁਕਾਮ ਹਾਸਲ ਕੀਤਾ, ਕਿਉਂਕਿ ਮੈਂ ਜਿਹੜਾ ਪੜ੍ਹਿਆ ਉਹ ਕਹਿੰਦੇ ਜੀ ਕਿ 47 ਦੀ ਵੰਡ ਦੇ ਮੌਕੇ ਇਹ ਲਹਿੰਦੇ ਪੰਜਾਬ ਤੋਂ ਚੜ੍ਹਦੇ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਪਰਿਵਾਰ ਆ ਕੇ ਵਸਿਆ। ਮਾਤਾ ਦੀ ਮੌਤ ਆ ਜਿਹੜੀ ਉਹ ਛੋਟੀ ਉਮਰ ਦੇ ਵਿੱਚ ਹੋ ਗਈ ਸੀ।
ਤੇ ਦਾਦੀ ਦਾਦੇ ਨੇ ਪਾਲਿਆ ਤੇ ਲਾਲਟਨ ਦੇ ਚਾਨਣ ਦੇ ਵਿੱਚ ਪੜ੍ਹਦੇ ਰਹੇ ਆ। ਯਾਨੀ ਕਿ ਜੇਕਰ ਇੱਕ ਮਨੁੱਖ ਪ੍ਰਧਾਨ ਮੰਤਰੀ ਦੀ ਕੁਰਸੀ ਤੱਕ ਗਿਆ, ਉਹਨੇ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਆਪਦੇ ਪਿੰਡੇ ਦੇ ਉੱਤੇ ਹੰਢਾਇਆ। ਤੇ ਇਹ ਸਾਡੇ ਵਾਸਤੇ ਇੱਕ ਮੋਟੀਵੇਸ਼ਨਲ ਗੱਲ ਵੀ ਆ ਕਿ ਭਾਈ ਅਸੀਂ ਇਹਨਾਂ ਗੱਲਾਂ ਦੇ ਅਰਥ ਨੂੰ ਸਮਝੀਏ, ਸੱਚੀ ਮੁੱਚੀ ਅਰਥ ਨੂੰ ਸਮਝੀਏ ਕਿ ਭਾਈ ਜ਼ਿੰਦਗੀ ਹੈ ਕੀ, ਕਾਮਯਾਬੀ ਹੈ ਕੀ, ਤੇ ਕਾਮਯਾਬੀ ਤੋਂ ਬਾਅਦ ਫਿਰ ਉਸ ਥਾਂ ਦੇ ਉੱਤੇ ਟਿਕੇ ਕਿਵੇਂ ਰਹਿਣਾ। ਮੇਰੇ ਇੱਕ ਦੋਸਤ ਨੇ ਦੱਸਿਆ, ਕਹਿੰਦੇ ਵੀ ਇੱਕ ਵਾਰੀ ਅਸੀਂ ਅੰਮ੍ਰਿਤਸਰ ਦੇ ਵਿੱਚ ਗਏ, ਨਾਲ ਇੱਕ ਨੇਤਾ ਵੀ ਸੀ, ਘਰ ਚਲੇ ਗਏ ਡਾਕਟਰ ਮਨਮੋਹਨ ਸਿੰਘ ਹੋਰਾਂ ਦੇ, ਤੇ ਕਹਿੰਦੇ ਵੀ ਉਹਨਾਂ ਦੀ ਧਰਮ ਪਤਨੀ ਆਪ ਚਾਹ ਬਣਾ ਕੇ ਲੈ ਕੇ ਆਈ। ਇੱਥੇ ਜੇਕਰ ਕੋਈ ਛੋਟੇ-ਮੋਟੇ ਅਹੁਦੇ ਵਾਲਾ ਹੋਵੇ, ਉਹਨੇ 4-5 ਨੌਕਰ ਰੱਖੇ ਹੁੰਦੇ ਵੀ ਜਾ ਆਹ ਚੀਜ਼ ਲੈ ਕੇ ਆ, ਸਾਹਿਬ ਦੇ ਲਈ ਤਾਕੀ ਤੂੰ ਖੋਲ੍ਹਣੀ ਆ, ਸਾਹਿਬ ਵਾਸਤੇ ਗਰਮ ਪਾਣੀ ਲੈ ਕੇ ਆਓ। ਪਰ ਉੱਥੇ ਆਹ ਕੁਝ ਨਹੀਂ ਸੀ। ਸਾਦਗੀ ਵਿੱਚ ਜੋ ਮਜ਼ਾ ਹੈ, ਸ਼ੋਖੀਆਂ ਨੂੰ ਕੀ ਪਤਾ ਹੈ। ਇਹ ਡਾਕਟਰ ਮਨਮੋਹਨ ਸਿੰਘ ਵਰਗੀਆਂ ਮਹਾਨ ਹਸਤੀਆਂ ਹੀ ਆ। ਦੁੱਖ ਇਸ ਗੱਲ ਦਾ ਕਿ 92 ਸਾਲ ਦੀ ਉਮਰ ਦੇ ਵਿੱਚ ਚਲੇ ਗਏ, ਤੇ ਤਸੱਲੀ ਇਸ ਗੱਲ ਦੀ ਕਿ 92 ਸਾਲ ਦੀ ਉਮਰ ਭੋਗ ਕੇ ਗਏ ਆ। ਤੇ ਦੁੱਖ ਇਸ ਗੱਲ ਦਾ ਕਿ ਇਦਾਂ ਦੇ ਸੂਝਵਾਨ ਨੇਤਾਵਾਂ ਦੀ ਘਾਟ ਆ, ਜਿਨ੍ਹਾਂ ਦੇ ਸਿਰ ਨੂੰ ਧਰਮ ਨਹੀਂ ਸੀ ਚੜ੍ਹਿਆ। ਸਿੱਖ ਧਰਮ ਨਾਲ ਸੰਬੰਧਿਤ ਸੀ, ਪਰ ਸਾਰੇ ਧਰਮਾਂ ਦੀ ਕਦਰ ਕਰਦੇ ਸੀ। ਦੁੱਖ ਇਸ ਗੱਲ ਦਾ ਕਿ ਉਹਨਾਂ ਦੀ ਥਾਂ ਦੇ ਉੱਤੇ ਨਵਾਂ ਪੂਰ ਨਹੀਂ ਹੈਗਾ। ਜਿਹੜੇ ਨਵੇਂ ਪੂਰਨੇ ਆ ਵੱਡੀ ਗਿਣਤੀ ਦੇ ਵਿੱਚ, ਉਹ ਤਾਂ ਧਰਮ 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 ਬਸ ਆਹ ਕੁਝ ਕਰਦੇ ਆ। ਚੰਗੀ ਗੱਲ ਆ ਕਿ ਉਹ ਧਰਮ ਧਰਮ ਨਹੀਂ ਸੀ ਕਰਦੇ, ਚੰਗੀ ਗੱਲ ਆ ਕਿ ਉਹ ਦੇਸ਼ ਬਾਰੇ ਸੋਚਦੇ ਸੀ, ਚੰਗੀ ਗੱਲ ਆ ਕਿ ਉਹ ਸਾਦੇ ਮਨੁੱਖ ਸੀ, ਚੰਗੀ ਗੱਲ ਆ ਕਿ ਉਹ ਕਾਮਯਾਬੀ ਦੇ ਸਿਖਰ ਦੇ ਉੱਤੇ ਪਹੁੰਚੇ, ਪਰ ਦੁੱਖ ਦੀ ਗੱਲ ਹੈ ਕਿ ਤੁਰ ਗਏ। ਆਪਾਂ ਸਿੱਖਿਆ ਲਈਏ, ਇਹੋ ਜਿਹੀਆਂ ਮਹਾਨ ਹਸਤੀਆਂ ਨੂੰ ਚੇਤੇ ਰੱਖੀਏ, ਸਿਰਫ ਇੰਨੀ ਗੱਲ ਆ।